ਬਹੁਤ ਵੱਡੀ ਖਬਰ ਆ, ਜਿਵੇਂ ਕਿ Diljit Dosanjh, ਜਿਨ੍ਹਾਂ ਨੂੰ ਇੱਕ ਪੰਨੂ ਦੀ ਫੇਰ ਤੋਂ ਧਮਕੀ ਆ ਗਈ ਹੈ, ਪੰਜਾਬ ਭਰ ਦੇ ਵਿੱਚ ਤਹਿਲਕਾ ਮਚ ਚੁੱਕਿਆ ਹੈ। ਔਰ ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ। ਬਹੁਤ ਸਾਰੇ ਸਾਡੇ ਪੰਜਾਬ ਦੇ ਕਲਾਕਾਰ ਜਾ ਚੁੱਕੇ ਨੇ ਇਸ ਧਰਤੀ ਨੂੰ ਛੱਡ ਕੇ, ਯਾਨੀ ਪੰਜਾਬ ਦੇ ਵਿੱਚ ਸਿੱਧੂ ਮੂਸੇਵਾਲੇ ਤੋਂ ਲੈ ਲਓ, ਦੀਪ ਸਿੱਧੂ ਔਰ ਦੂਜੇ ਪਾਸੇ ਰਾਜਵੀਰ ਜਵੰਦਾ ਔਰ ਬਰਿੰਦਰ ਘੁੰਮਣ, ਜਸਵਿੰਦਰ ਭੱਲਾ, ਬਹੁਤ ਸਾਰੇ ਕਲਾਕਾਰ ਪੰਜਾਬ ਨੂੰ ਛੱਡ ਕੇ ਗਏ ਨੇ। ਔਰ ਹੁਣ Diljit Dosanjh ਦੀ ਜਿਹੜੀ ਖਬਰ ਹੈ, ਇਹਦੇ ਨਾਲ ਪੂਰਾ ਪੰਜਾਬ ਹਿੱਲ ਚੁੱਕਿਆ ਹੈ। ਯਾਨੀ ਪੰਨੂ ਨੇ ਧਮਕੀ ਦਿੱਤੀ ਹੈ ਅਮਰੀਕਾ ਦੇ ਵਿੱਚੋਂ, ਜਿਹਨੂੰ ਖਾਲਿਸਤਾਨੀ ਆਤੰਕਵਾਦੀ ਵੀ ਕਿਹਾ ਜਾਂਦਾ ਹੈ। ਔਰ ਇਹਦੇ ਪਿੱਛੇ ਦੀ ਕਹਾਣੀ ਸੁਣੋਗੇ ਤੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਮਾਮਲਾ ਬੜਾ ਹੀ ਗੰਭੀਰ ਹੈ। 1984 ਦਾ ਮਾਮਲਾ, ਯਾਨੀ ਅਮਿਤਾਭ ਬੱਚਨ ਬਾਲੀਵੁੱਡ ਦੇ ਇੱਕ ਮਸ਼ਹੂਰ ਅਦਾਕਾਰ, ਐਕਟਰ ਨੇ, ਔਰ ਉਹਨਾਂ ਦਾ ਕਰਕੇ Diljit Dosanjh ਨੂੰ ਬਹੁਤ ਵੱਡੀ ਧਮਕੀ ਔਰ ਖੁੱਲ੍ਹੇਆਮ ਧਮਕੀ ਦਿੱਤੀ ਹੈ। ਕਹਿੰਦੇ ਜੀ ਅਮਿਤਾਭ ਬੱਚਨ Diljit Dosanjh ਦੇ ਕਾਲ ਬਣ ਗਏ ਨੇ। ਕਿਵੇਂ ਬਣ ਗਏ ਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਕਾਂਗਰਸ ਦੇ ਲੀਡਰ ਹੋਣ ਚਾਹੇ ਹੋਣ ਆਮ ਆਦਮੀ ਪਾਰਟੀ ਦੇ, ਕਹਿੰਦੇ ਜੀ ਕੱਲ੍ਹ ਨੂੰ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋਣ ਜਾ ਰਹੀ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਤੇ ਕੱਲ੍ਹ ਸੁਣਵਾਈ ਹੈ। ਉਹਨਾਂ ਦੇ ਵਕੀਲ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਕਰ ਰਹੇ ਨੇ। ਪਰ ਇਹ ਤੋਂ ਪਹਿਲਾਂ ਹੀ ਇੱਕ ਬਹੁਤ ਵੱਡੀ ਖਬਰ ਨੇ ਦਸਤਕ ਦੇ ਦਿੱਤੀ ਹੈ। ਕਹਿੰਦੇ ਜੀ Diljit Dosanjh ਨੂੰ ਕਿਹੜੀ ਧਮਕੀ ਦਿੱਤੀ ਹੈ, ਮੈਂ ਤੁਹਾਨੂੰ ਵੀਡੀਓ ਰਾਹੀਂ ਸੁਣਾਉਂਗਾ, ਕਿਉਂਕਿ ਲਗਾਤਾਰ ਪੰਜਾਬ ਦੇ ਕਲਾਕਾਰਾਂ ਨੂੰ ਥ੍ਰੈਟ ਆ ਰਹੇ ਨੇ, ਚਾਹੇ ਉਹ ਮਨਕੀਰਤ ਔਲਖ ਹੋਣ, ਬਹੁਤ ਸਾਰੇ ਹੋਰ ਵੀ ਜਿਹੜੇ ਹੈਗੇ ਨੇ। ਵੈਸੇ ਪੰਜਾਬ ਭਰ ਦੇ ਵਿੱਚ ਬਹੁਤ ਵੱਡਾ ਘਾਟਾ ਸਾਨੂੰ ਪਹਿਲਾਂ ਹੀ ਪਿਆ, ਪਰ ਪੰਜਾਬੀ ਇੰਡਸਟਰੀ ਨੂੰ ਕਿਵੇਂ ਖਤਮ ਕਰਨ ਦੀਆਂ ਤਿਆਰੀਆਂ ਨੇ ਔਰ ਇਹਦੇ ਵਿੱਚ ਵੱਡਾ ਯੋਗਦਾਨ ਕਹਿ ਰਹੇ ਨੇ, ਕਹਿੰਦੇ ਜੀ ਅਮਿਤਾਭ ਬੱਚਨ ਬਾਲੀਵੁੱਡ ਦੇ ਅਦਾਕਾਰ ਦਾ, ਯਾਨੀ ਐਕਟਰ ਨੇ ਉਹਨਾਂ ਦਾ। ਸੁਣੋ।
ਇਸ ਵੇਲੇ ਦੀ ਅਹਿਮ ਖਬਰ, ਪੰਜਾਬੀ ਗਾਇਕ Diljit Dosanjh ਨੂੰ ਧਮਕੀ ਦਿੱਤੀ ਗਈ ਹੈ। ਜੀ ਹਾਂ, ਖਾਲਿਸਤਾਨੀ ਅੱਤਵਾਦੀ ਸੰਗਠਨ ਐਸਐਫਜੇ ਦੇ ਮੁਖੀ ਗੁਰਪਤਵੰਤ ਪੰਨੂ ਦੇ ਵੱਲੋਂ ਇਹ ਧਮਕੀ ਦਿੱਤੀ ਗਈ ਹੈ, ਜਿਸ ਦੇ ਵਿੱਚ ਸ਼ਰੇਆਮ ਕਿਹਾ ਗਿਆ ਹੈ ਕਿ ਜੋ ਸ਼ੋਅ Diljit Dosanjh 1 ਨਵੰਬਰ ਨੂੰ ਲਗਾਉਣ ਜਾ ਰਹੇ ਨੇ, ਉਸ ਸ਼ੋਅ ਨੂੰ ਲਗਾਉਣ ਨਹੀਂ ਦਿੱਤਾ ਜਾਵੇਗਾ, ਉਸ ਦਾ ਵਿਰੋਧ ਕੀਤਾ ਜਾਵੇਗਾ। ਇਹ ਪੂਰਾ ਹੰਗਾਮਾ ਸ਼ੁਰੂ ਕਿੱਥੋਂ ਹੁੰਦਾ ਹੈ, ਵਿਵਾਦ ਕਿੱਥੋਂ ਸ਼ੁਰੂ ਹੁੰਦਾ ਹੈ, ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਕੁਝ ਦਿਨ ਪਹਿਲਾਂ Diljit Dosanjh ਦੀਆਂ ਤਸਵੀਰਾਂ ਤੁਸੀਂ ਵੀ ਦੇਖੀਆਂ ਹੋਣੀਆਂ, ਜਿੱਥੇ ਉਹ ਅਮਿਤਾਭ ਬੱਚਨ ਨੂੰ ਮਿਲਦੇ ਨੇ, KBC ਦੇ ਸੈੱਟ ਤੇ ਜਾਂਦੇ ਨੇ। ਇਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਤੇ ਕੁਝ ਸਮਾਂ ਪਹਿਲਾਂ ਹੀ KBC ਦੇ ਸੀਜ਼ਨ 17 ਦਾ ਇੱਕ ਟੀਜ਼ਰ ਵੀ ਲਾਂਚ ਹੋਇਆ ਹੈ। ਟੀਜ਼ਰ ਦੇ ਵਿੱਚ Diljit Dosanjh ਦੇ ਉਸ ਸ਼ੋਅ ਦੇ ਵਿੱਚ ਜਦੋਂ ਜਾਂਦੇ ਨੇ, ਅਮਿਤਾਭ ਬੱਚਨ ਨੂੰ ਮਿਲਦੇ ਨੇ, ਉਸ ਦੇ ਟੀਜ਼ਰ ਦੇ ਵਿੱਚ ਦਿਖਾਇਆ ਗਿਆ। ਇਸ ਤੋਂ ਇਲਾਵਾ ਇਸ ਟੀਜ਼ਰ ਦੇ ਵਿੱਚ Diljit Dosanjh ਅਮਿਤਾਭ ਬੱਚਨ ਦੇ ਪੈਰੀਂ ਹੱਥ ਲਗਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਪੂਰਾ ਵਿਵਾਦ ਹੀ ਇੱਥੋਂ ਸ਼ੁਰੂ ਹੁੰਦਾ ਹੈ। ਜੋ ਐਸਐਫਜੇ ਦੇ ਮੁਖੀ ਨੇ ਪੰਨੂ, ਉਹਨਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਪੰਨੂ ਦਾ ਕਹਿਣਾ ਹੈ ਕਿ ਇਸ ਤਰੀਕੇ ਦੇ ਨਾਲ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਗਾ ਕੇ Diljit Dosanjh ਨੇ 1984 ਦੇ ਜੋ ਸਿੱਖ ਕਤਲੇਆਮ ਦੇ ਪੀੜਤ ਨੇ ਉਹਨਾਂ ਦਾ ਅਪਮਾਨ ਕੀਤਾ ਹੈ।
ਪੰਨੂ ਨੇ ਕਿਹਾ ਕਿ ਜਿਹੜੇ ਸਿੱਖ ਪੀੜਤ ਨੇ 1984 ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਦੰਗੇ ਹੋਏ ਸੀ, ਕਹਿੰਦੇ ਜੀ ਅਮਿਤਾਭ ਬੱਚਨ ਨੇ ਉਸ ਵਕਤ, ਇਹ ਗੱਲ ਤਾਂ ਸੱਚ ਹੈ ਕਿ ਜਿੰਦਾਬਾਦ ਔਰ ਦੂਜੇ ਪਾਸੇ ਉਹਨਾਂ ਦੇ ਸਮਰਥਨ ਦੇ ਵਿੱਚ ਯਾਨੀ ਸਿੱਖਾਂ ਦੇ ਵਿਰੁੱਧ ਨਾਅਰੇ ਲਾਏ ਸੀ। ਤਾਂ ਹੁਣ ਇੱਥੇ ਪੰਜਾਬ ਦੀ ਇੰਡਸਟਰੀ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਪਤਾ ਹੋਣਾ ਤਾਂ ਜ਼ਰੂਰੀ ਹੈ ਕਿ ਭਾਈ ਜਿਹੜੇ ਸਾਡੇ ਪੰਜਾਬ ਵਿਰੋਧੀ ਲੋਕ ਨੇ, ਉਹ ਚਾਹੇ ਸਾਡੇ ਬੰਬੇ ਵਾਲੀ ਇੰਡਸਟਰੀ ਦੇ ਵਿੱਚ ਹੋਣ, ਚਾਹੇ ਕਿਸੇ ਵੀ ਮੁਲਕ ਦੇ ਵਿੱਚ ਹੋਣ, ਚਾਹੇ ਕਿਸੇ ਵੀ ਸੂਬੇ ਦੇ ਵਿੱਚ ਹੋਣ। ਮਹਾਰਾਸ਼ਟਰ ਦੇ ਵਿੱਚ ਬੈਠੇ ਅਮਿਤਾਭ ਬੱਚਨ ਮੁੰਬਈ ਦੇ ਵਿੱਚ, ਉਹਨਾਂ ਦੇ ਉੱਤੇ ਬਹੁਤ ਵੱਡੇ ਉਹਨਾਂ ਨੇ ਆਰੋਪ ਲਾਏ ਨੇ ਗੁਰਪਤਵੰਤ ਸਿੰਘ ਪੰਨੂ ਨੇ। ਕਹਿੰਦੇ ਆ ਜੀ Diljit Dosanjh ਨੇ KBC ਦੇ ਸੈੱਟ ਤੇ ਜਾ ਕੇ ਉਹਦੇ ਪੈਰ ਛੂਹ ਲਏ, ਪੱਗ ਬੰਨ੍ਹੀ ਹੋਈ ਸੀ, ਸਿੱਖਾਂ ਦਾ ਕਿਰਦਾਰ ਕਹਿੰਦੇ ਨੀਵਾਂ ਕੀਤਾ। ਕਿਉਂ? ਉਹ ਕਹਿੰਦੇ ਪੈਰ ਛੂਹਣ ਦੀ ਗੱਲ ਨਹੀਂ ਹੈਗੀ। ਕਹਿੰਦੇ ਜੀ 1984 ਦੇ ਵਿੱਚ ਜਦੋਂ ਸਾਡੇ ਸਿੱਖਾਂ ਦਾ ਕਤਲੇਆਮ ਹੋਇਆ, ਉਸ ਵਕਤ ਇਸੇ ਅਮਿਤਾਭ ਬੱਚਨ ਨੇ, ਜਿਹਦੀਆਂ ਹੁਣ ਤੱਕ ਅਸੀਂ ਫਿਲਮਾਂ ਦੇਖਦੇ ਆਏ ਹਾਂ, ਉਸ ਬੰਦੇ ਨੇ ਸਿੱਖਾਂ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਸੀ। ਤਾਂ ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਇਹ ਜਿਹੜੀ ਜਾਣਕਾਰੀ ਹੈ ਕੱਲੇ ਕੱਲੇ ਪੰਜਾਬੀ ਤੱਕ, ਦੇਖੋ ਤੁਹਾਡਾ ਵੀ ਪਹੁੰਚਾਉਣ ਦਾ ਇਹ ਜ਼ਰੂਰੀ ਮਕਸਦ ਹੈ ਆਪਣਾ ਸਾਰਿਆਂ ਦਾ, ਕਿਉਂਕਿ ਜਾਗਰਤਾ ਇਸ ਕਦਰ ਹੋਣੀ ਚਾਹੀਦੀ ਹੈ ਪੰਜਾਬ ਭਰ ਦੇ ਅੰਦਰ ਕਿ ਜਿੰਨੇ ਵੀ ਪੰਜਾਬ ਵਿਰੋਧੀ ਚਾਹੇ ਪਿੱਛੇ ਰਹੇ ਹੋਣ, ਚਾਹੇ ਅੱਜ ਵੀ ਹੋਣ, ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਾਣੀ ਜ਼ਰੂਰੀ ਹੈ। ਤਾਂ ਹੁਣ ਗੁਰਪਤਵੰਤ ਸਿੰਘ ਪੰਨੂ ਨੇ Diljit Dosanjh ਨੂੰ ਬਹੁਤ ਵੱਡੀ ਧਮਕੀ ਦਿੱਤੀ ਹੈ। ਨਾ ਤਾਂ ਕਹਿੰਦਾ ਅਸੀਂ ਸ਼ੋਅ ਲਾਉਣ ਦੇਵਾਂਗੇ। ਪਹਿਲਾਂ ਵੀ ਅਕਸਰ ਤੁਸੀਂ ਵੇਖਿਆ ਮੁੱਖ ਮੰਤਰੀ ਨੂੰ ਵੀ ਧਮਕੀਆਂ ਦਿੰਦੇ ਰਹਿੰਦੇ ਨੇ, ਪਰ ਕੁਝ ਉਹਨਾਂ ਦੀਆਂ ਧਮਕੀਆਂ ਗਿੱਦੜ ਧਮਕੀਆਂ ਕਹਿ ਸਕਦੇ ਹਾਂ, ਕਿਉਂਕਿ ਪੰਜਾਬ ਦੇ ਸਾਡੇ ਬਹੁਤੇ ਕਲਾਕਾਰ ਨਹੀਂ, ਮੈਂ ਕਹੂੰਗਾ ਜਿਵੇਂ ਕੁਝ ਹੀ ਗਿਣਤੀ ਦੇ ਵਿੱਚ ਨੇ ਜਿਹੜੇ ਕਿ ਚੋਟੀ ਦੇ ਕਲਾਕਾਰ ਨੇ, ਪਰ ਸਾਡੇ ਪੰਜਾਬ ਨੂੰ ਵਿਗਾੜਨ ਦੀ, ਮਾਰਨ ਦੀ, ਦੱਬਣ ਦੀ ਔਰ ਕੁਚਲਣ ਦੀ ਬਹੁਤ ਲੰਮੇ ਸਮੇਂ ਤੋਂ ਸਾਜ਼ਿਸ਼ ਹੁੰਦੀ ਆਈ ਹੈ, ਉਹ ਚਾਹੇ ਕਿਸੇ ਵੀ ਰੂਪ ਦੇ ਵਿੱਚ ਹੋਵੇ। ਹੁਣ ਉਹ ਬੰਦਾ ਅਮਰੀਕਾ ਦੇ ਵਿੱਚ ਬੈਠਾ ਹੈ, Diljit Dosanjh ਨੂੰ ਧਮਕੀ ਦਿੰਦਾ, ਹਵਾਲਾ ਦਿੰਦਾ ਅਮਿਤਾਭ ਬੱਚਨ ਦਾ। ਕੀ ਇਹ ਗੱਲ ਸੱਚ ਹੈ ਕਿ ਅਮਿਤਾਭ ਬੱਚਨ ਉਸ ਵਕਤ ਨਾਅਰੇਬਾਜ਼ੀ ਕਰਦਾ ਸੀ? ਹੋ ਸਕਦਾ ਇਹ ਗੱਲ ਸੱਚ ਹੀ ਹੋਵੇ। ਕਿਉਂ? ਕਿਉਂਕਿ ਇੰਦਰਾ ਗਾਂਧੀ ਦਾ ਉਹ ਪੁੱਤਰ ਬਣਿਆ ਹੋਇਆ ਸੀ। ਤਾਂ ਜਿਹੜਾ ਬੰਦਾ ਇੰਦਰਾ ਗਾਂਧੀ ਦਾ ਵਿਰੋਧੀ ਸੀ, ਉਹ ਸਮਝੋ ਅਮਿਤਾਭ ਦਾ ਵਿਰੋਧੀ ਸੀ। ਇਸ ਕਰਕੇ ਅਮਿਤਾਭ ਬੱਚਨ ਨੇ ਉਸ ਵਕਤ ਦੇ ਵਿੱਚ ਨਾਅਰੇਬਾਜ਼ੀ ਤਾਂ ਕੀਤੀ ਸੀ। ਤਾਂ ਹੁਣ ਪੰਜਾਬ ਦੇ ਸਾਡੇ ਲੋਕਾਂ ਨੂੰ ਇਸ ਵੀਡੀਓ ਨੂੰ ਦੱਬ ਕੇ ਮੇਰਾ ਵੀਰ ਸ਼ੇਅਰ ਕਰਨੀ ਹੈ ਤਾਂ ਕਿ ਕੱਲੇ ਕੱਲੇ ਪੰਜਾਬੀ ਨੂੰ ਇਸ ਗੱਲ ਦਾ ਪਤਾ ਲੱਗੇ ਧਮਕੀ ਤਾਂ ਧਮਕੀ, ਜਿਹੜਾ ਕਿ ਅਮਿਤਾਭ ਬੱਚਨ ਮੰਨਿਓ, ਸਾਡੇ ਹੀ ਸਿੱਖਾਂ ਤੇ, ਸਾਡੇ ਹੀ ਪੰਜਾਬੀਆਂ ਤੇ ਬਹੁਤ ਹੀ ਗੰਦੀ ਸ਼ਬਦਾਵਲੀ ਦੇ ਨਾਲ ਨਾਅਰੇਬਾਜ਼ੀ ਕੀਤੀ ਸੀ। ਔਰ ਦੂਜੇ ਪਾਸੇ ਅਜੇ ਵੀ ਕਹਿੰਦੇ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੀ ਜ਼ਮਾਨਤ ਨੇ ਪੂਰੇ ਪੰਜਾਬ ਭਰ ਦੇ ਵਿੱਚ ਸ਼ੋਰ ਮਚਾ ਦਿੱਤਾ ਹੈ। ਯਾਨੀ ਕੱਲ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਸੁਣਵਾਈ ਹੈ ਹਾਈ ਕੋਰਟ ਦੇ ਅੰਦਰ। ਕਹਿੰਦੇ ਜੀ ਉਹਦੇ ਵਕੀਲਾਂ ਨੇ ਐਡੀ ਤਿਆਰੀ ਕੀਤੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲਣੀ ਤੈਅ ਹੈ। ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਅੜੀ ਹੈ। ਦੇਖਦੇ ਕਿ ਹੁੰਦਾ ਕੀ ਹੈ। ਤੁਹਾਡੇ ਤੱਕ ਅਪਡੇਟ ਸੁਬਾਹ ਜ਼ਰੂਰ ਆਊਗੀ, ਸਭ ਤੋਂ ਪਹਿਲਾਂ ਆਊਗੀ। ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।